ਕਿਉਂਕਿ ਪੋਸਟਮਾਰਟਮ ਅਸੀਂ ਏਮਸ 'ਚੋਂ ਕਰਵਾਇਆ ਕਿ ਸ਼ੌਕ ਨਾਲ ਡੈਥ ਹੋਈ ਹੈ, ਕਿ ਸ਼ੌਕ ਐਡਾ, ਉਹਦੀ ਫ੍ਰੀਕੁਐਂਸੀ ਇੰਨੀ ਤੇਜ਼ ਸੀ ਕਿ ਹਾਰਟ ਸਿੰਕ ਹੋ ਗਿਆ and at the spot death ਹੋ ਗਈ ਸੀ। ਇਸ ਰਿਪੋਰਟ ਵਿੱਚ ਬਾਡੀ ਦਾ ਇਹੋ ਜਿਹਾ ਕੋਈ ਪਾਰਟ ਨਹੀਂ ਜਿੱਥੇ ਕਰੰਟ ਨਾ ਲੱਗਿਆ ਹੋਵੇ। ਅਗਰ ਮੈਂ ਸਟਾਰਟ ਕਰਾਂ ਸਿਰ ਤੋਂ, 17, 18, ਅੱਖਾਂ 'ਚ 13 ਕਰੰਟ, ਪ੍ਰਾਈਵੇਟ ਪਾਰਟ ਤੇ 13 ਕਰੰਟ, ਲੈਗਸ ਤੇ 15, 14, ਨੰਬਰ ਲਿਖੇ ਹੋਏ ਆ ਇੱਥੇ। ਹੱਕ ਕੀ ਹੈ ਤੁਹਾਨੂੰ ਕਰੰਟ ਦੇ? ਤੇ ਇਸ ਕਦਰ ਤੁਸੀਂ ਕਰੰਟ ਦਿੱਤੇ ਕਿ ਉਹਨਾਂ ਦੀ ਮੌਤ ਹੋ ਗਈ। ਮਾਰਨ ਦਾ ਹੱਕ ਤੁਹਾਨੂੰ ਨਹੀਂ ਦਿੱਤਾ ਕਿਸੇ ਨੇ, ਬਸ ਉਹਨਾਂ ਨੂੰ ਮਾਰਨਾ ਕੁੱਟਣਾ ਕਿ ਮੰਨ ਜੇ, ਕੀ ਮਨਾਉਣਾ ਚਾਹੁੰਦੇ ਸੀ ਸਾਨੂੰ ਨਹੀਂ ਪਤਾ। ਜਵਾਬ ਦਿਓ ਮੈਨੂੰ ਇਸ ਚੀਜ਼ ਦਾ, ਪੁਲਿਸ ਕਿ ਗੁੰਡੇ? ਤੁਹਾਡਾ ਮਹਿਕਮਾ ਪੁਲਿਸ ਦਾ, ਕਰਦੇ ਤੁਸੀਂ ਗੁੰਡਾਗਰਦੀ ਹੋ। ਕੀ ਮਤਲਬ ਹੈ ਤੁਹਾਡਾ ਕਿਸੇ ਨੂੰ ਮਾਰਨ ਦਾ? ਰਕਸ਼ਕ ਹੀ ਭਕਸ਼ਕ ਬਣ ਚੁੱਕੇ ਹੈ। ਅਸੀਂ ਹੁਣ ਇਸ ਪੰਜਾਬ 'ਚ ਸੇਫ ਨਹੀਂ, ਨਾ ਕੋਈ ਬੱਚਾ ਸੇਫ ਹੈ, ਨਾ ਕੋਈ ਲੇਡੀ ਸੇਫ ਹੈ, ਕੋਈ ਸੇਫ ਨਹੀਂ।
ਨਰਿੰਦਰਦੀਪ ਨਾਲ ਜੋ ਹੋਇਆ ਉਹ ਹੁਣ ਤੱਕ ਤਾਂ ਤੁਹਾਡੇ ਨਾਲ ਅਸੀਂ ਸਾਂਝਾ ਕਰ ਦਿੱਤਾ। ਤਾਂ ਉਹਨਾਂ ਦੇ ਧਰਮ ਪਤਨੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਨੂੰ ਪਤਾ ਹੈ ਇਸ ਮੌਕੇ 'ਤੇ ਬੋਲਣਾ ਬੜਾ ਔਖਾ ਹੋ ਜਾਂਦਾ, ਪਰ ਜਦੋਂ ਇਨਸਾਫ ਦੀ ਗੱਲ ਆਉਂਦੀ ਹੈ ਤਾਂ ਲੋਕਾਂ ਮੂਹਰੇ ਕਈ ਵਾਰੀ ਗੱਲ ਕਰਨੀ ਪੈਂਦੀ ਹੈ, ਲੋਕਾਂ ਤੱਕ ਆਵਾਜ਼ ਜਿਹੜੀ ਹੈ ਉਹ ਪਹੁੰਚਾਉਣੀ ਪੈਂਦੀ ਹੈ। ਤੁਸੀਂ ਹੱਥ 'ਚ ਅੱਜ ਜਿਹੜੀ ਹੈ ਉਹ ਰਿਪੋਰਟ ਫੜੀ ਬੈਠੇ ਹੋ, ਪੋਸਟਮਾਰਟਮ ਰਿਪੋਰਟ, ਕੀ ਆਇਆ ਇਸ ਦੇ ਵਿੱਚ?
ਪੋਸਟਮਾਰਟਮ ਰਿਪੋਰਟ ਤੋਂ ਪਹਿਲਾਂ ਜੋ ਸਾਨੂੰ ਵਰਬਲ ਕਮਿਊਨੀਕੇਟ ਕੀਤਾ ਗਿਆ ਸੀ ਏਮਸ ਵੱਲੋਂ, ਕਿਉਂਕਿ ਪੋਸਟਮਾਰਟਮ ਅਸੀਂ ਏਮਸ 'ਚੋਂ ਕਰਵਾਇਆ, ਤੇ ਵਰਬਲ ਕਮਿਊਨੀਕੇਟ ਇਹ ਸੀ ਇਲੈਕਟ੍ਰੋਕਿਊਸ਼ਨ, ਮਤਲਬ ਕਨਵਰਜਨ, ਡੈਥ ਕਾਜ਼ ਹੈਗਾ ਕਨਵਰਜਨ, ਕਿ ਸ਼ੌਕ ਨਾਲ ਡੈਥ ਹੋਈ ਹੈ, ਕਿ ਸ਼ੌਕ ਐਡਾ, ਉਹਦੀ ਫ੍ਰੀਕੁਐਂਸੀ ਇੰਨੀ ਤੇਜ਼ ਸੀ ਕਿ ਹਾਰਟ ਸਿੰਕ ਹੋ ਗਿਆ and at the spot death ਹੋ ਗਈ ਸੀ। ਤੇ ਰਿਪੋਰਟ ਦੇ ਵਿੱਚ ਵੀ ਉਹੀ ਹੈ, ਬਟ ਸਾਨੂੰ ਇਹ ਸੀਗਾ ਕਿ ਇੱਕ ਦੋ ਕਰੰਟ ਵੱਜੇ ਹੈ, ਮਤਲਬ ਪਤਾ ਨਹੀਂ ਸੀ, ਆਈਡੀਆ ਨਹੀਂ ਸੀ, ਟੂ ਬੀ ਓਨੈਸਟ ਪਤਾ ਨਹੀਂ ਸੀ ਕਿੰਨੇ ਕਰੰਟ ਹੈ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਉਂਕਿ ਬੋਲਣ ਦੀ ਸਥਿਤੀ 'ਚ ਮੈਂ ਨਹੀਂ ਹਾਂ ਇਸ ਟਾਈਮ। ਜ਼ੂਮ ਕਰ ਸਕਦੇ ਹੋ ਤਾਂ। ਇਸ ਰਿਪੋਰਟ ਵਿੱਚ ਬਾਡੀ ਦਾ ਇਹੋ ਜਿਹਾ ਕੋਈ ਪਾਰਟ ਨਹੀਂ ਜਿੱਥੇ ਕਰੰਟ ਨਾ ਲੱਗਿਆ ਹੋਵੇ। ਅਗਰ ਮੈਂ ਸਟਾਰਟ ਕਰਾਂ ਸਿਰ ਤੋਂ, 17, 18, ਅੱਖਾਂ 'ਚ 13 ਕਰੰਟ, ਅੱਖਾਂ 'ਚ। ਸੁਣ ਕੇ ਤੁਹਾਡਾ ਦਿਲ ਮਚਲ ਰਿਹਾ ਹੋਣਾ। ਸੋਚੋ ਉਹਨਾਂ ਨੇ ਇਸ ਚੀਜ਼ ਨੂੰ ਸਹਿਨ ਕੀਤਾ, ਬਰਦਾਸ਼ਤ ਕਿਵੇਂ ਕੀਤਾ ਹੋਣਾ।
ਪ੍ਰਾਈਵੇਟ ਪਾਰਟ 'ਤੇ 13 ਕਰੰਟ, ਲੈਗਸ 'ਤੇ 15, 14 ਨੰਬਰ ਲਿਖੇ ਹੋਏ ਆ ਇੱਥੇ, ਤੁਸੀਂ ਦੇਖ ਸਕਦੇ ਹੋ, ਨੰਬਰਸ ਨੇ, ਨੰਬਰਸ ਹੈ। ਇਸ ਕਦਰ ਬੁਰੀ ਰਿਪੋਰਟ ਹੈ ਕਿ ਅਸੀਂ ਐਕਸਪੈਕਟ ਨਹੀਂ ਕੀਤਾ ਸੀ ਕਿ ਕੋਈ ਇੰਨਾ ਵੀ ਵਰਸਟ ਕੰਡੀਸ਼ਨ 'ਚ ਕੋਈ ਜਾ ਸਕਦਾ। ਇਹ ਹਾਲ ਕੀਤਾ ਉਹਨਾਂ ਦਾ ਐਂਡ ਉਹਨਾਂ ਨੇ ਹੀ ਮਰਡਰ ਕੀਤਾ।
ਤੁਸੀਂ ਆਪ ਐਡੂਕੇਟਿਡ ਹੋ, ਜੇ ਕੋਈ ਕ੍ਰਿਮੀਨਲ ਵੀ ਹੋਵੇ ਉਹਦੇ ਨਾਲ ਵੀ ਕੋਈ ਇਸ ਤਰੀਕੇ ਨਾਲ ਨਹੀਂ ਕਰਦਾ।
ਨਹੀਂ ਜੀ ਨਹੀਂ, ਕਦੇ ਨਹੀਂ ਸੁਣਿਆ।
ਜਿਹਨੇ ਹੀਨੀਅਸ ਕ੍ਰਾਈਮ ਕੀਤੇ ਹੋਣ ਉਹਦੇ ਨਾਲ ਨਹੀਂ ਇੱਥੇ ਤੱਕ ਹੁੰਦੀਆਂ ਚੀਜ਼ਾਂ।
ਦੇਖੋ ਜੀ, ਅਗਰ ਜੋ ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ, ਠੀਕ ਹੈ, ਤੁਹਾਨੂੰ ਡਾਊਟ ਹੈ, ਤੁਸੀਂ ਇਨਸਾਨ ਕਰੋ, ਚੱਕੋ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਐਵੀਡੈਂਸ ਫਾਈਂਡ ਆਊਟ ਕਰੋ, ਐਵੀਡੈਂਸ ਮਿਲਦਾ, ਤੁਸੀਂ ਟਰੈਕ ਰਿਕਾਰਡ ਚੈੱਕ ਕਰੋ ਉਹਨਾਂ ਦਾ। ਸਿੱਧਾ ਤੁਸੀਂ ਪਕੜ ਕੇ ਤੁਸੀਂ ਮਾਰਨਾ ਸ਼ੁਰੂ ਕਰਤਾ, ਕਰੰਟ ਦੇਣੇ ਸ਼ੁਰੂ ਕਰਤੇ। ਕਰੰਟ ਦੀ ਵੀ ਇੱਕ ਕਰੰਟ ਦੇਣਾ ਤੁਹਾਨੂੰ ਹੱਕ ਕੀ ਹੈ ਤੁਹਾਨੂੰ ਕਰੰਟ ਦੇਣ ਦਾ ਵੀ? ਅਤੇ ਇਸ ਕਦਰ ਤੁਸੀਂ ਕਰੰਟ ਦਿੱਤੇ ਕਿ ਉਹਨਾਂ ਦੀ ਮੌਤ ਹੋ ਗਈ। ਮਾਰਨ ਦਾ ਹੱਕ ਤੁਹਾਨੂੰ ਨਹੀਂ ਦਿੱਤਾ ਕਿਸੇ ਨੇ, ਉਹ ਹੱਕ ਸਿਰਫ ਰੱਬ ਕੋਲ ਹੈ। ਜਨਮ ਅਤੇ ਮੌਤ ਦਾ ਹੱਕ ਸਿਰਫ ਰੱਬ ਕੋਲ ਹੈ। ਕੋਈ ਵੀ ਇਨਵੈਸਟੀਗੇਸ਼ਨ ਬਾਡੀ, ਲੈਜਿਸਲੇਟਿਵ ਬਾਡੀ, ਕੋਈ ਵੀ ਸਰਕਾਰ ਕੋਲ ਹੱਕ ਨਹੀਂ ਕਿਸੇ ਨੂੰ ਮਾਰਨ ਦਾ।
ਨਰਿੰਦਰ ਦੇ ਪਿਤਾ ਜੀ ਦੱਸ ਰਹੇ ਸੀਗੇ ਵੀ ਕਿੰਨੇ ਹੀ SSP ਹੋ ਗਿਆ, ਕਿੰਨੇ ਹੀ ਪ੍ਰਸ਼ਾਸਨਿਕ ਵੱਡੇ ਵੱਡੇ ਅਧਿਕਾਰੀ ਹੋ ਗਏ, ਉਹਨਾਂ ਦੇ ਬੱਚੇ ਨਰਿੰਦਰ ਕੋਲ ਪੜ੍ਹੇ ਹੋਏ ਨੇ।
ਜੀ ਬਿਲਕੁਲ, ਕਿਉਂਕਿ ਉਹ ਆਇਲਸ ਦੇ ਵਿੱਚ ਜਿਵੇਂ ਕਾਫੀ ਟਾਈਮ ਤੋਂ ਸੀ, ਕਿਉਂਕਿ ਉਹਨਾਂ ਦੇ 9 ਬੈਂਡ ਸਕੋਰਰ ਸੀ। ਇੱਕ ਹਮੇਸ਼ਾ ਇੱਕ ਹਸਤੀ ਜਿਵੇਂ ਹੁੰਦਾ ਕਿ ਜੋ ਟਰਬਨ ਵਾਲੇ ਲੋਕ ਹੁੰਦੇ ਆ ਉਹ ਅਕਸਰ ਪੰਜਾਬੀ ਬੋਲੇ ਜਾਂਦੇ ਆ, ਤਾਂ ਆਪਣੇ ਬਠਿੰਡੇ ਦੇ ਵਿੱਚ ਇਹ ਸੀ ਪੱਗ ਵਾਲਾ ਸਰਦਾਰ ਬੋਲਦੇ ਸੀ ਵੀ, ਪਰ ਅੰਗਰੇਜ਼ ਉਹਨੂੰ ਕਹਿੰਦੇ ਸੀ ਪੱਗ ਵਾਲਾ ਅੰਗਰੇਜ਼, ਇੱਦਾਂ ਉਹਨਾਂ ਨੂੰ ਟੈਗ ਕੀਤਾ ਜਾਂਦਾ ਸੀਗਾ ਬੋਲ ਕੇ ਪੱਗ ਵਾਲਾ ਅੰਗਰੇਜ਼। ਅਤੇ ਬਹੁਤ ਬਹੁਤ ਇਹਨਾਂ ਦੇ ਮਤਲਬ ਵੀਡੀਓਜ਼ ਹੀ ਬਣਾਉਂਦੇ ਰਹਿੰਦੇ ਸੀਗੇ, ਆਪਣੇ ਪੋਸਟ ਕਰਦੇ ਰਹਿੰਦੇ ਸੀ। ਸੋਸ਼ਲੀ ਕਾਫੀ ਐਕਟਿਵ ਸੀ, ਬੱਚਿਆਂ ਨਾਲ ਬਹੁਤ ਪਿਆਰ ਕਰਦੇ ਸੀ, ਮਤਲਬ ਪਰਸਨਲ ਲੈਵਲ 'ਤੇ ਜਾ ਕੇ ਉਹਨਾਂ ਨੂੰ ਆਊਟ ਆਫ ਵੇ ਜਾ ਕੇ ਹੈਲਪ ਕਰਦੇ ਸੀ ਬੱਚਿਆਂ ਦੀ। ਪੁਲਿਸ ਵਾਲੇ ਸਾਡੇ ਕੋਲ ਛੱਡ ਕੇ ਆਉਂਦੇ ਸੀ ਕਿਉਂਕਿ ਸਿਕਿਉਰਿਟੀ ਦਾ ਉਹਨਾਂ ਨੂੰ ਇਸ਼ੂ ਹੁੰਦਾ ਸੀਗਾ। ਸਾਡੇ ਇੰਸਟੀਚਿਊਟ ਸੀਗਾ ਥੋੜ੍ਹਾ ਅੰਦਰ ਜਾ ਕੇ ਸੀਗਾ, ਸੋ ਮਤਲਬ ਸਿਕਿਉਰ ਸੀ ਸਾਡਾ ਇੰਸਟੀਚਿਊਟ, ਸਾਡੇ 'ਤੇ ਟਰਸਟ ਕਰਦੇ ਸੀ ਉਹ, ਕਿਉਂਕਿ ਅਸੀਂ ਜਦੋਂ ਬੈਚ ਪੜ੍ਹਾਇਆ ਸੀ, ਈਵਨ ਸਾਡੇ ਕੋਲ ਬੈਚ ਸੀ 30-30 ਬੱਚੇ ਪੜ੍ਹਦੇ ਹੁੰਦੇ ਸੀਗੇ ਪੁਲਿਸ ਵਾਲਿਆਂ ਦੇ, ਵੱਡੇ ਤੋਂ ਵੱਡੇ ਸੀਗੇ, ਦੂਰੋਂ ਦੂਰੋਂ ਆਏ ਨਹੀਂ ਕਿ ਸਿਰਫ ਬਠਿੰਡਾ ਦੇ, ਗੰਗਾ ਨਗਰ ਦੇ, ਦੂਰੋਂ ਦੂਰੋਂ ਰਾਜਸਥਾਨ ਤੋਂ ਵੀ ਆਉਂਦੇ ਸੀ, ਦਿੱਲੀ ਤੋਂ ਵੀ ਆਉਂਦੇ ਸੀ, ਬਹੁਤ ਦੂਰੋਂ ਦੂਰੋਂ ਬੱਚੇ ਪੜ੍ਹਾਏ ਨੇ। ਪਰ ਅਸੀਂ ਕਦੇ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਕੁਛ ਹੋਊਗਾ ਅਤੇ ਮਾਰਨ ਵਾਲੇ ਪੁਲਿਸ ਵਾਲੇ ਹੀ ਹੋਣਗੇ। ਇੱਕ ਮਤਲਬ ਹੁੰਦਾ ਕਿ ਅਗਰ ਐਕਸੀਡੈਂਟ ਹੁੰਦਾ, ਬੰਦਾ ਹੌਲੀ ਹੌਲੀ ਉਸ ਚੀਜ਼ ਨੂੰ ਡਾਈਜੈਸਟ ਕਰ ਲੈਂਦਾ, ਪ੍ਰੋਸੈਸ ਕਰ ਲੈਂਦਾ ਕਿ ਹੋ ਗਿਆ ਹੁਣ, ਉਹਦਾ ਵੀ ਰੱਬ ਦਾ ਸੀਗਾ ਵੀ ਜੋ ਵੀ ਲਿਖੀ ਸੀ ਹੋ ਗਈ।
ਇਹ ਚੀਜ਼ ਸਾਡੇ ਤੋਂ ਪ੍ਰੋਸੈਸ ਨਹੀਂ ਹੋ ਰਹੀ, ਡਾਈਜੈਸਟ ਨਹੀਂ ਹੋ ਰਹੀ।
ਯਕੀਨ ਨਹੀਂ ਹੋ ਰਿਹਾ ਹੋਣਾ।
ਨਹੀਂ ਹੋ ਰਿਹਾ ਯਕੀਨ ਕਿ ਕੋਈ ਇੰਨਾ ਜਲਾਦਾਂ ਵਾਂਗੂ ਵੀ ਕੁਝ ਕਰ ਸਕਦਾ। ਐਡੇ ਤਾਂ ਕੋਈ ਕ੍ਰਿਮੀਨਲ ਨਹੀਂ ਸੀ, ਇੱਕ ਟੀਚਰ ਸੀ, ਹੋਣਹਾਰ ਟੀਚਰ ਸੀ। ਬਹੁਤ ਬੱਚੇ ਜਾਂਦੇ ਆ ਪੰਜਾਬ, ਲਗਭਗ ਆਲਮੋਸਟ ਸਾਰੇ ਸ਼ਹਿਰਾਂ ਦੇ ਬੱਚੇ, ਚਾਹੇ ਮਾਨਸਾ ਲਗਾ ਲਓ, ਫਰੀਦਕੋਟ ਲਗਾ ਲਓ, ਬਹੁਤ ਬੱਚੇ ਪੜ੍ਹ ਕੇ ਗਏ ਹੈ। ਕੋਈ ਔਨਲਾਈਨ ਵੀ ਪੜ੍ਹਦਾ ਸੀ, ਕੈਨੇਡਾ ਬੱਚੇ ਪੜ੍ਹਦੇ ਆ, ਆਸਟ੍ਰੇਲੀਆ, ਕਿੰਨੀ ਦੂਰੋਂ ਦੂਰੋਂ ਦੇਸ਼ਾਂ ਤੋਂ ਫੋਨ ਆ ਰਿਹਾ। ਕੱਲ੍ਹ ਅਮੈਰੀਕਾ ਤੋਂ ਕਾਲ ਆਈ ਹੈ, ਮੈਮ ਆਹ ਕੀ ਹੋ ਗਿਆ, ਮੈਮ ਕੀ ਹੋ ਗਿਆ। ਹਰ ਬੰਦਾ ਆਵਾਜ਼ ਚੱਕ ਰਿਹਾ ਕਿ ਨਹੀਂ, ਤੁਸੀਂ ਜਸਟਿਸ ਲਈ ਫਾਈਟ ਕਰੋ। ਇਸੇ ਕਰਕੇ ਅਸੀਂ ਮੋਟੀਵੇਟ ਹੋ ਕੇ ਅੱਜ ਅਸੀਂ ਜੋ ਡਿਸੀਜਨ ਲਿੱਤਾ ਕਿ ਨਹੀਂ, ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਰੋਵਾਂਗੇ ਨਹੀਂ, ਅਸੀਂ ਲੜਾਂਗੇ ਉਹਨਾਂ ਲਈ।
ਕੋਈ ਹਜੇ ਤੱਕ ਪਤਾ ਲੱਗਿਆ ਵੀ ਕਿਉਂ ਚੱਕਿਆ, ਕੋਈ ਸ਼ੱਕ ਦੇ ਆਧਾਰ 'ਤੇ ਚੱਕਿਆ, ਕੁਛ ਇਸ ਦੇ ਬਾਰੇ ਹਜੇ ਤੱਕ ਪਤਾ ਨਹੀਂ ਲੱਗਿਆ?
ਨਹੀਂ ਜੀ ਨਹੀਂ, ਕੁਛ ਨਹੀਂ ਪਤਾ। ਬਟ ਉਹ ਵੀਡੀਓ 'ਚ ਜੋ ਉਹਨਾਂ ਨੇ, ਕਿਉਂਕਿ ਉਹੀ ਇੱਕ ਸਭ ਤੋਂ ਵੱਡਾ ਸਬੂਤ ਹੈ ਵੀਡੀਓ, ਜੋ ਗਗਨ ਨੇ ਕਿਹਾ ਕਿ ਇਹਨਾਂ ਨੂੰ ਸ਼ੱਕ ਸੀ ਕਿ ਸਾਡੇ ਕੋਲ ਕੁਛ ਹੈ, ਪਰ ਅਸੀਂ ਤਾਂ ਉੱਥੇ ਪੇਮੈਂਟ ਦਾ ਲੈਣ ਦੇਣ ਕਰਨ ਗਏ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸਾਡੇ ਕੋਲੋਂ ਕੁਛ ਨਹੀਂ ਮਿਲਿਆ, ਸਾਡੀ ਪੂਰੀ ਚੈਕਿੰਗ ਹੋਈ, ਇਵਨ ਅਸੀਂ ਕਾਰ ਚੈੱਕ ਕੀਤੀ ਹੈ, ਸਭ ਕੁਛ ਪ੍ਰੋਪਰਲੀ ਚੈੱਕ ਹੋਇਆ ਹੋਇਆ, ਬੈਗ ਆਲਮੋਸਟ ਫਟਿਆ ਹੋਇਆ, ਲੈਪਟਾਪ ਬੈਗ ਫਟਣ ਦੀ ਕੰਡੀਸ਼ਨ 'ਤੇ ਚੰਗੀ ਤਰ੍ਹਾਂ ਫਾੜ ਫਾੜ ਕੇ ਚੈੱਕ ਕੀਤਾ, ਕੁਛ ਨਹੀਂ ਮਿਲਿਆ ਉਹਨਾਂ ਨੂੰ। 5:30 ਮੇਰੀ ਗੱਲ ਹੋਈ ਹੈ, ਬਿਲਕੁਲ ਨੋਰਮਲ, ਕਿ ਲੱਗਦੇ ਨਹੀਂ ਸੀ ਉਸ ਟਾਈਮ, ਕਿਉਂਕਿ ਉਸ ਟਾਈਮ I think ਠੀਕ ਹੋਣਗੇ, ਕਿ ਮੈਂ ਤੂੰ ਚਾਹ ਬਣਾ, ਮੈਂ ਆ ਗਿਆ। ਜੋ ਵੀ ਕੁਛ ਹੋਇਆ 5:30 ਤੋਂ 7:30 ਦੇ ਵਿੱਚ ਵਿੱਚ ਹੋਇਆ, ਕਿਉਂਕਿ 6 ਵਜੇ ਤੋਂ ਅਸੀਂ ਫੋਨ ਕਰਨ ਲੱਗੇ ਹਾਂ, ਕਿਉਂਕਿ ਅਜੀਤ ਰੋਡ ਤੋਂ ਗੋਨਿਆਣਾ ਮੰਡੀ ਤੱਕ ਅੱਧੇ ਘੰਟੇ ਦਾ ਰਸਤਾ ਹੈ। ਤਾਂ ਰੋਜ਼ ਜੋ ਰੂਟੀਨ ਸੀ ਅਸੀਂ ਉਹੀ ਉਹਨੂੰ ਹੀ ਫੋਲੋ ਕਰ ਰਹੇ ਸੀ ਕਿ 6 ਵਜੇ ਆ ਜਾਂਦੇ ਸੀ। 6:05 ਤੋਂ ਮੈਂ ਕਾਲ ਕਰਨਾ ਸ਼ੁਰੂ ਕੀਤਾ, phone switch off, switch off. But ਫਿਰ ਵੀ ਸਾਡੇ ਮਾਇੰਡ 'ਚ ਇਹ ਸੀ ਕਿ ਚਲੋ ਬੈਟਰ ਕੋਈ ਕੰਮ ਹੋ ਗਿਆ ਹੋਣਾ, ਚਲੇ ਗਏ ਹੋਣੇ। ਬਟ ਇਹ ਚੀਜ਼ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਸੀ ਕਿ ਇੰਨਾ ਮਾੜਾ ਵੀ ਪੁਲਿਸ ਕਰ ਸਕਦੀ ਹੈ। The main underline point is police. Accident ਹੁੰਦਾ ਸ਼ਾਇਦ ਅਸੀਂ ਟਾਈਮ ਨਾਲ ਪ੍ਰੋਸੈਸ ਕਰ ਜਾਂਦੇ। ਪੁਲਿਸ ਜੋ ਆਪਣੇ ਆਪ ਨੂੰ ਰਕਸ਼ਕ ਕਹਿੰਦੀ ਹੈ, ਰਕਸ਼ਕ ਹੀ ਭਕਸ਼ਕ ਬਣ ਚੁੱਕੇ ਹੈ। ਅਸੀਂ ਹੁਣ ਇਸ ਪੰਜਾਬ 'ਚ ਸੇਫ ਨਹੀਂ, ਨਾ ਕੋਈ ਬੱਚਾ ਸੇਫ ਹੈ, ਨਾ ਕੋਈ ਲੇਡੀ ਸੇਫ ਹੈ, ਕੋਈ ਸੇਫ ਨਹੀਂ।
ਤੁਹਾਡੇ ਕੇਸ ਤੋਂ ਆ ਸਾਰੇ ਤੋਂ ਬਾਅਦ ਨਾ ਲੋਕ ਡਰਨ ਲੱਗ ਗਏ ਆ, ਲੋਕਾਂ ਨੂੰ ਐ, ਮਾਵਾਂ ਨੂੰ ਐ ਲੱਗਣ ਲੱਗ ਗਿਆ ਵੀ ਪੁੱਤ ਚੱਲਿਆ।
ਲੱਗਦੇ ਜੀ, ਡਰ ਲੱਗਦਾ। ਬਿਲਕੁਲ ਜੀ, ਅਸੀਂ ਐਜੂਕੇਟਿਡ ਫੈਮਿਲੀ ਹਾਂ, ਅਸੀਂ ਜਸਟਿਸ ਲਈ ਇਹੀ ਫਾਈਟ ਕਰ ਰਹੇ ਹਾਂ ਕਿ ਤੁਸੀਂ ਦੇਖ ਰਹੇ ਹੋ ਅੱਜ ਹੀ ਹੁਣ ਇੰਸੀਡੈਂਸ ਸ਼ੇਅਰ ਕੀਤਾ ਇੱਥੇ ਸਾਡੀ ਮੀਟਿੰਗ 'ਚ ਇੱਕ ਇੰਸੀਡੈਂਸ ਤੁਹਾਡੇ ਸਾਹਮਣੇ ਆਇਆ ਹੈ ਕਿ ਇੱਦਾਂ ਚੱਕਿਆ ਗਿਆ ਦੁਕਾਨ ਤੋਂ, ਉਹਨਾਂ ਨੂੰ ਮਾਰਿਆ ਗਿਆ। ਇਹ ਕੀ ਤਰੀਕਾ ਹੈ ਤੁਹਾਡਾ? ਅਗਰ ਤੁਸੀਂ ਤਹਿਕੀਕਾਤ ਕਰ ਰਹੇ ਹੋ, ਤੁਸੀਂ ਕਰੋ, ਅਸੀਂ ਤੁਹਾਨੂੰ ਕੰਮ ਕਰਨ ਤੋਂ ਨਹੀਂ ਰੋਕ ਰਹੇ, ਪਰ ਤੁਸੀਂ ਜ਼ੁਲਮ ਕਿਉਂ ਕਰ ਰਹੇ ਹੋ? ਤੁਸੀਂ ਕ੍ਰਿਮੀਨਲਸ ਨੂੰ ਪਕੜੋ, ਤੁਹਾਡੇ 'ਚ ਇੰਨਾ ਹੀ ਦਮ ਹੈ ਨਾ, ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਜਾਣਦੇ ਹੋ, ਤੁਸੀਂ ਕ੍ਰਿਮੀਨਲਸ ਨੂੰ ਪਕੜੋ, ਉਹਨਾਂ ਦੀ ਕਰੋ ਜਿੰਨਾ ਵੀ ਹੈ ਉਹਨਾਂ ਦਾ ਟਰੈਕ ਰਿਕਾਰਡ ਦੇਖੋ ਉਹਨਾਂ ਦਾ, ਉਹ ਅੱਜ ਵੀ ਆਜ਼ਾਦ ਘੁੰਮ ਰਹੇ ਨੇ। ਜਿਹੜੇ ਇਨੋਸੈਂਟ ਲੋਕ ਹੈ, ਬੇਕਸੂਰ ਲੋਕ ਹੈ, ਉਹਨਾਂ ਨੂੰ ਤੰਗ ਕਰਨ ਦਾ ਕੀ ਮਤਲਬ ਹੈ ਤੁਹਾਡਾ? ਜੋ ਇੱਕ ਇਨਸਾਨ ਟੀਚਰ ਹੈ, 13 ਸਾਲ ਤੋਂ ਟੀਚਰ ਹੈ, ਕੋਈ ਅੱਜ ਦਾ ਨਹੀਂ ਪੜ੍ਹਾ ਰਿਹਾ ਉਹ ਬੰਦਾ, 13 ਸਾਲ ਤੋਂ ਟੀਚਰ ਹੈ, ਉਹਨਾਂ ਦਾ ਟਰੈਕ ਰਿਕਾਰਡ ਚੈੱਕ ਕਰੋ। ਬੱਚੇ ਮੰਨਦੇ ਹੈ, ਐਸਪੀ ਸਰ ਖੁਦ ਮੰਨਦੇ ਹੈ ਕਿ ਮੇਰੇ ਬੱਚੇ ਪੜ੍ਹ ਕੇ ਗਏ ਹੈ। ਕਿੰਨੇ ਡਾਕਟਰਸ ਦੇ ਬੱਚੇ ਪੜ੍ਹਾਏ ਹੈ ਅਸੀਂ, ਕਿੰਨੇ ਕਿੰਨੇ ਅੱਛੀ ਫੈਮਿਲੀ, ਰਿਪਿਊਟਡ ਫੈਮਿਲੀਜ਼ ਦੇ ਬੱਚੇ ਪੜ੍ਹਾਏ ਹੈ। ਇੱਕ ਟੀਚਰ ਕਦੇ ਇੱਦਾਂ ਨਹੀਂ ਕਰ ਸਕਦਾ, ਕਦੇ ਵੀ ਨਹੀਂ। ਬਸ ਉਹਨਾਂ ਨੂੰ ਮਾਰਨਾ ਕੁੱਟਣਾ ਕਿ ਮੰਨ ਜੇ, ਕੀ ਮਨਾਉਣਾ ਚਾਹੁੰਦੇ ਸੀ ਸਾਨੂੰ ਨਹੀਂ ਪਤਾ, ਕੀ ਰੰਜਿਸ਼ ਸੀ ਉਹਨਾਂ ਦੀ ਸਾਨੂੰ ਨਹੀਂ ਪਤਾ, ਪਰ ਜੋ ਵੀ ਹੈ ਬਹੁਤ ਮਾੜਾ ਕੀਤਾ। ਇਹ ਸਲੂਕ ਕਰਨ ਦਾ ਹੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ। ਪੁੱਛ ਗਿੱਛ ਕਰੋ ਤੁਸੀਂ, ਪੁੱਛ ਤਾਂ ਕਰੋ, ਕੁਐਸਚਨਿੰਗ ਕਰੋ, ਤੁਸੀਂ ਸਾਨੂੰ ਇਨਫੋਰਮ ਕਰੋ ਅਗਰ ਕੁਝ ਗਲਤੀ ਹੈ ਤਾਂ। ਕੋਈ ਅਗਰ ਤੁਹਾਨੂੰ ਲੱਗਦਾ ਕਿ ਕਲਪਰੇਟ ਹੈ, inform us, inform the parents. Parents ਕਾਹਦੇ ਵਾਸਤੇ ਹੈ? ਤੁਸੀਂ ਪ੍ਰੋਸੈਸ ਨੂੰ ਫੋਲੋ ਕਰੋ, ਸਿਸਟਮ ਨੂੰ ਫੋਲੋ ਕਰੋ। ਅਸੀਂ ਅਗਰ ਕਸੂਰਵਾਰ ਹਾਂ, ਅਸੀਂ ਕਰਦੇ ਆਪਦੇ ਸੋਲਿਊਸ਼ਨ ਕਰਦੇ, ਚਾਹੇ ਅਸੀਂ ਮਾਫੀ ਮੰਗਦੇ, ਚਾਹੇ ਅਸੀਂ ਕੁਛ ਮਰਜ਼ੀ ਕਰਦੇ, ਉਹ ਸਾਡਾ ਕਾਲ ਸੀਗਾ, ਅਸੀਂ ਕੀ ਕਰ ਰਹੇ ਹਾਂ, ਸਾਨੂੰ ਦੱਸਦੇ ਤਾਂ ਸਹੀ। ਇੱਕ ਵਾਰ ਫੋਨ ਕਰ ਦਿੰਦੇ, ਸਾਡੀ ਕਾਲਸ ਆ ਰਹੀਆਂ ਸੀ, ਫੋਨ ਚੱਕ ਕੇ ਗੱਲ ਕਰਦੇ, ਹਾਂਜੀ ਸਰ ਵੀ ਸਾਡੇ ਕੋਲ ਹੈ, ਅਸੀਂ ਇਸ ਰੀਜ਼ਨ ਫਲਾਣਾ ਰੀਜ਼ਨ ਕਰਕੇ ਚੱਕਿਆ, ਤਾਂ ਤੁਸੀਂ ਆ ਜਾਓ। ਅਸੀਂ ਆਉਂਦੇ, ਅਸੀਂ ਸੁਣਦੇ। ਤੁਸੀਂ ਤਾਂ ਮਾਰ ਹੀ ਦਿੱਤਾ ਉਹਨਾਂ ਨੂੰ, ਉਹ ਦੱਸਣ ਵਾਸਤੇ ਹੈ ਹੀ ਨਹੀਂ ਵੀ ਰੀਜ਼ਨ ਕੀ ਹੈ। ਹੁਣ ਤਾਂ ਕੋਈ ਵੀ ਕੁਛ ਵੀ ਬੋਲੂਗਾ, ਅਸੀਂ ਕਿਵੇਂ ਟਰਸਟ ਕਰੀਏ ਕਿਸੇ 'ਤੇ? ਮੇਰੀ ਆਹੀ ਅਪੀਲ ਹੈ ਸਾਰੇ ਲੋਕਾਂ ਨੂੰ, ਪਲੀਜ਼ ਤੁਸੀਂ ਵੱਧ ਤੋਂ ਵੱਧ ਜਸਟਿਸ ਲਈ ਪ੍ਰੇ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ narinderdeep ਨੂੰ ਜਸਟਿਸ ਮਿਲੇ ਅਤੇ ਕਿਸੇ ਵੀ ਇਨਸਾਨ ਨਾਲ ਇੰਨਾ ਬੁਰਾ ਬੁਰਾ ਕੀ ਇੰਨਾ ਬੁਰਾ ਕਿਸੇ ਨਾਲ ਨਾ ਹੋਵੇ, ਕਿਸੇ ਦਾ ਬੱਚਾ ਇੱਦਾਂ ਨਾ ਜਾਵੇ। ਹੁਣ ਤਾਂ ਸਭ ਨੂੰ ਡਰ ਲੱਗਣ ਲੱਗ ਗਿਆ ਮੇਰੇ ਖਿਆਲ 'ਚ, ਕਿਉਂਕਿ ਹੁਣ ਮਦਰਸ ਵੀ ਆਉਂਦੀਆਂ ਮੇਰੇ ਕੋਲ, ਕਹਿੰਦੇ ਸਾਡਾ ਬੱਚਾ ਬਾਹਰ ਜਾਂਦਾ ਸਾਨੂੰ ਡਰ ਲੱਗਦਾ ਕਿ ਮੁੜੂਗਾ ਕਿ ਨਹੀਂ, ਵੀ ਜਿਵੇਂ narinderdeep ਨਾਲ ਹੋਇਆ ਉੱਦਾਂ ਨਾ ਕੁਛ ਹੋ ਜਾਏ। ਅਤੇ ਪੁਲਿਸ ਵਾਲੇ ਕੀ ਕਰ ਰਹੇ ਹੋ ਤੁਸੀਂ? ਤੁਸੀਂ ਡਰ ਪਾਉਣਾ ਚਾਹੁੰਦੇ ਹੋ ਗੁੰਡਾਗਰਦੀ ਕਰਕੇ? ਇਸ ਪੁਲਿਸ ਇਕੁਅਲੈਂਟ ਟੂ ਗੁੰਡੇ? ਕੀ ਆਹੀ ਆ ਮੇਰਾ ਕੁਐਸਚਨ ਮਾਰਕ ਹੈ, ਤੁਹਾਨੂੰ ਜਵਾਬ ਦਿਓ ਮੈਨੂੰ ਇਸ ਚੀਜ਼ ਦਾ, ਪੁਲਿਸ ਕਿ ਗੁੰਡੇ? ਤੁਹਾਡਾ ਮਹਿਕਮਾ ਪੁਲਿਸ ਦਾ, ਕਰਦੇ ਤੁਸੀਂ ਗੁੰਡਾਗਰਦੀ ਹੋ। ਕੀ ਮਤਲਬ ਹੈ ਤੁਹਾਡਾ ਕਿਸੇ ਨੂੰ ਮਾਰਨ ਦਾ?
ਤੁਸੀਂ ਗੱਲ ਕੀ ਵੀ ਹੁਣ ਤੁਸੀਂ ਸੰਘਰਸ਼ ਲੜੋਗੇ?
ਅਸੀਂ ਚੁੱਪ ਤਾਂ ਨਹੀਂ ਬੈਠਾਂਗੇ, ਇਹ ਤਾਂ ਮੈਂ ਜਸਟਿਸ ਤਾਂ ਅਸੀਂ ਲੈ ਕੇ ਰਵਾਂਗੇ, ਕਿਉਂਕਿ ਜੋ ਹੋਇਆ ਟੋਲਰੇਟ ਨਹੀਂ ਹੋ ਰਿਹਾ, ਡਾਈਜੈਸਟ ਨਹੀਂ ਹੋ ਰਿਹਾ। ਤੁਸੀਂ ਆਮ ਜਨਤਾ ਹੋ, ਤੁਸੀਂ ਸੁਣ ਕੇ ਤੁਸੀਂ ਸਾਡੇ ਕੋਲ ਆ ਰਹੇ ਹੋ, ਸੋਚੋ ਸਾਡੇ 'ਤੇ ਤਾਂ ਬੀਤ ਰਹੀ ਹੈ, ਅਸੀਂ ਕਿਸ ਦਰਦ ਤੋਂ ਜਾ ਰਹੇ ਹੋਵਾਂਗੇ, ਕੀ ਕੁਛ ਅਸੀਂ ਸਹਿਣ ਕਰ ਰਹੇ ਹੋਵਾਂਗੇ। ਜਸਟਿਸ ਤਾਂ ਅਸੀਂ ਲੈ ਕੇ ਰਵਾਂਗੇ ਐਂਡ ਤੱਕ, ਜਿੰਨਾ ਮਰਜ਼ੀ ਸਾਨੂੰ ਲੜਨਾ ਪਵੇ ਅਸੀਂ ਲੜਾਂਗੇ ਅਤੇ ਅਸੀਂ ਜਸਟਿਸ ਲੈ ਕੇ ਰਵਾਂਗੇ।
ਹੁਣ ਇਹਨਾਂ ਨਾਲ ਗੱਲਬਾਤ ਕੀਤੀ ਆ, ਜ਼ਰੂਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਸੰਘਰਸ਼ ਅਸੀਂ ਅੰਤ ਤੱਕ ਲੜਾਂਗੇ ਤੇ ਇਨਸਾਫ ਜਿਹੜਾ ਹੈ ਉਹ ਦਵਾ ਕੇ ਰਵਾਂਗੇ। narinder singh ਦੇ ਮਾਤਾ ਜੀ ਮੇਰੇ ਨਾਲ ਮੌਜੂਦ ਹੈ। narinder singh ਉਹੀ ਨੌਜਵਾਨ ਹੈ ਜਿਹਨੂੰ CIA staff ਦੇ ਕੁਝ ਮੁਲਾਜ਼ਮ ਚੱਕ ਕੇ ਲੈ ਜਾਂਦੇ ਆ ਅਤੇ ਉਸ ਤੋਂ ਬਾਅਦ ਉਸ ਦੀ ਡੈੱਡ ਬੋਡੀ ਜਿਹੜੀ ਆ ਉਹੀ ਮਿਲਦੀ ਆ। ਹੋਇਆ ਕੀ ਇਸ ਦੇ ਵਿੱਚ, ਉਹ ਤਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਪਰਿਵਾਰ ਅਸਲ ਦੇ ਵਿੱਚ ਇਨਸਾਫ ਦੀ ਮੰਗ ਕਰ ਰਿਹਾ। ਉਹ ਨਰਿੰਦਰ ਜਿਹੜਾ ਬੜਾ ਬੜਾ ਵਧੀਆ ਟਿਊਟਰ ਸੀ, ਜਿਹਨੂੰ ਆਪ ਕਈ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਬੁਲਾਇਆ ਜਾਂਦਾ ਸੀਗਾ ਕਿ ਉਹ ਦੂਜਿਆਂ ਨੂੰ ਜਿਹੜਾ ਹੈ ਉਹ ਸਹੀ ਰਾਹ ਪਾਵੇ। ਕੀ ਹੁੰਦਾ, ਇੱਕੋਦਮ ਨਰਿੰਦਰ ਨੂੰ ਚੱਕ ਕੇ ਲੈ ਜਾਂਦੇ ਆ ਅਤੇ ਉਸ ਤੋਂ ਬਾਅਦ ਉਸ ਦੀ ਲਾਸ਼ ਹੀ ਮਿਲਦੀ ਆ। ਤਾਂ ਹੁਣ ਉਹਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਮੈਨੂੰ ਪਤਾ ਹੈ ਸਵਾਲ ਸਾਡੇ ਵੀ ਇਸ ਵੇਲੇ ਮੁੱਕ ਜਾਂਦੇ ਆ, ਪਰ ਯਕੀਨ ਹੋ ਰਿਹਾ ਵੀ ਜੋ ਹੋਇਆ ਤੇ ਅਸਲ ਦੇ ਵਿੱਚ ਹੋਇਆ ਕੀ?
ਸਾਨੂੰ ਤੇ ਆਪ ਇਹੀ ਅਚੰਭਾ ਹੈ ਜੀ ਕਿ ਕੀ ਭਾਣਾ ਵਾਪਰ ਗਿਆ ਸਾਡੇ ਨਾਲ। ਸਾਡਾ ਬੱਚਾ ਡਿਊਟੀ 'ਤੇ ਗਿਆ, ਜਿਵੇਂ ਰੂਟੀਨ 'ਚ ਜਾਂਦਾ, ਪਰ ਸਾਨੂੰ ਉਹਦੀ ਉੱਥੇ ਜਾ ਕੇ ਜਿਹੜੇ ਸਾਨੂੰ ਫੋਨ ਆਇਆ ਅਤੇ ਅਸੀਂ ਜਾ ਕੇ ਦੇਖਦੇ ਹਾਂ ਕਿ ਉਹ ਨਹੀਂ ਹੈ ਦੁਨੀਆ 'ਤੇ। ਇਹ ਹੋਇਆ ਕੀ? ਇਹ ਜਦੋਂ 23 ਤਰੀਕ ਦੀ ਰਾਤ ਦੀ ਗੱਲ ਹੈ, ਇਹ 24 ਨੂੰ ਸਵੇਰ ਵੇਲੇ ਆਪਾਂ ਸਭ ਨੇ ਵੀਡੀਓ ਜਿਹੜੀ ਵਾਇਰਲ ਹੋਈ ਉਹ ਸੁਣੀ ਆ, ਉਸ ਤੋਂ ਪਤਾ ਲੱਗਿਆ ਜੋ ਵੀ ਆਹ ਕੁਛ ਹੋਇਆ ਬੇਟੇ ਦੇ ਨਾਲ, ਤਾਂ ਅਸੀਂ ਥੋੜ੍ਹਾ ਤੇਜ਼ ਹੋਏ ਵੀ ਬੱਚੇ ਦੀ ਹਾਲਤ ਦੇਖ ਕੇ ਤਾਂ ਸਾਨੂੰ ਇੱਕਦਮ ਪਤਾ ਲੱਗ ਗਿਆ, ਜੱਜ ਕਰ ਲਿਆ ਸੀ ਵੀ ਇਹ ਐਕਸੀਡੈਂਟਲ ਡੈਥ ਨਹੀਂ ਹੈ, ਇਹ ਬੱਚੇ ਨਾਲ ਧੱਕਾ ਹੋਇਆ, ਇਹਨੂੰ ਮਾਰਿਆ ਗਿਆ, ਕੁੱਟਿਆ ਗਿਆ, ਇਹਨੂੰ ਤਸੀਹੇ ਦਿੱਤੇ ਗਏ ਹੈ, ਕਿਉਂਕਿ ਉਹਦੀ ਜਿਹੜੀ ਕੰਡੀਸ਼ਨ ਸੀ ਜਦੋਂ ਦੇਖੀ ਜਾ ਕੇ, ਬਾਲ ਉਹਦੇ ਖੁੱਲ੍ਹੇ ਹੈ, ਸਿਰ 'ਤੇ ਸਕ੍ਰੈਚਿਸ, ਫੋਰਹੈਡ 'ਤੇ, ਚੀਕਸ 'ਤੇ, ਈਅਰਸ 'ਤੇ, ਨੈਕ 'ਤੇ, ਬਾਹਾਂ 'ਤੇ। ਮੈਂ ਇੱਥੋਂ ਤੱਕ ਹੀ ਦੇਖ ਸਕੀ ਹਾਂ, ਮੇਰੇ ਤੋਂ ਉਹ ਤੋਂ ਬਾਅਦ ਨਹੀਂ ਦੇਖਿਆ ਗਿਆ ਉਹਦੀ ਕੰਡੀਸ਼ਨ। ਨੀਲ ਪਏ ਹੋਏ ਉਹਦੇ। ਮੈਂ ਅੱਖਾਂ ਖੋਲ੍ਹ ਖੋਲ੍ਹ ਕੇ ਉਹਦੀਆਂ ਦੇਖੀ ਜਾਵਾਂ, ਬੱਚੇ ਦੇਖ ਤੇਰੀ ਮੰਮਾ ਆਈ ਹੈ, ਬੱਚੇ ਦੇਖ ਤੇਰੀ ਮੰਮਾ ਆਈ ਹੈ, ਨਰਿੰਦਰ ਉੱਠ ਜਾ। ਕਿਉਂਕਿ ਸਾਨੂੰ ਇਹ ਸੀ ਵੀ ਉਹ ਐਕਸੀਡੈਂਟ ਹੋਇਆ, ਬੇਹੋਸ਼ ਹੋ ਗਿਆ, ਸ਼ਾਇਦ ਸਾਡੀਆਂ ਆਵਾਜ਼ਾਂ 'ਤੇ ਉੱਠ ਜਾਵੇ, ਵੀ ਮਾਂ ਦੀ ਆਵਾਜ਼ ਸੁਣੇ ਉੱਠ ਜਾਵੇ, ਪਰ ਨਹੀਂ। ਆਸ ਪਾਸ ਜੋ ਲੋਕ ਸੀ ਉਹ ਕਹਿੰਦੇ ਮਾਤਾ ਇਹਦੇ 'ਚ ਕੁਛ ਨਹੀਂ, ਇਹਦੇ 'ਚ ਕੁਛ ਨਹੀਂ। ਮੈਂ ਕਿਹਾ ਨਹੀਂ, ਤਾਂ ਜਦੋਂ ਡਾਕਟਰ ਨੇ ਵੀ ਕਹਿ ਦਿੱਤਾ, ਤਾਂ ਸੁਬਾਹ ਵੇਲੇ ਜਦੋਂ ਵੀਡੀਓ ਜਿਹੜੀ ਵਾਇਰਲ ਹੋਈ ਹੈ, ਵੀਡੀਓ ਤੋਂ ਬਾਅਦ ਪਿਕਚਰ ਸਾਹਮਣੇ ਆਈ, ਕੋਈ ਜੱਜਮੈਂਟ ਹੋਈ ਵੀ ਇਹ ਤਾਂ ਕਹਾਣੀ ਕੁਛ ਹੋਰ ਹੈ, ਇਹ ਤਾਂ ਗਲਤ ਬੰਦੇ ਇਹਨੂੰ ਵੀ ਲੈ ਗਿਆ ਕੋਈ, ਕੁਛ ਵੀ ਲੈ ਗਏ, ਕਿਸੇ ਭੁਲੇਖੇ ਲੈ ਗਏ, ਕਿਵੇਂ ਵੀ ਲੈ ਗਏ, ਸਾਨੂੰ ਕੁਛ ਨਹੀਂ ਪਤਾ, ਕਿਉਂਕਿ ਸਾਡਾ ਬੱਚਾ ਤਾਂ ਜੌਬ 'ਤੇ ਗਿਆ, ਕਿੱਧਰ ਗਿਆ, ਕਿਵੇਂ ਗਿਆ, ਉਹ ਉਹਦੀ ਜ਼ਬਾਨੀ ਸੀ ਦੱਸ ਰਹੀ ਵੀਡੀਓ ਵਾਲੇ ਦੀ।
ਤੁਸੀਂ ਗੱਲ ਕਰ ਰਹੇ ਹੋ ਵੀ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਿਆ ਕੁਛ?
ਸਾਨੂੰ ਕੁਛ ਨਹੀਂ ਪਤਾ ਜੀ। ਔਰ ਸਾਡੇ ਬੱਚੇ ਨਾਲ ਇੰਨਾ ਜ਼ਿਆਦਾ ਮਤਲਬ ਕਿ ਟੌਰਚਰ ਹੋਇਆ ਹੈ, ਉਹਦਾ ਕਾਰਨ ਨਹੀਂ ਸਾਨੂੰ ਪਤਾ ਵੀ ਉਹਦਾ ਕਸੂਰ ਕੀ ਸੀ। ਉਹਨਾਂ ਨੇ ਕੀ, ਪੰਜਾਬ ਪੁਲਿਸ CIA staff ਨੇ ਕੀ ਦੇਖ ਲਿਆ ਇਹੋ ਜਿਹਾ, ਕੀ ਰਿਪੋਰਟ ਉਹਨਾਂ ਕੋਲ ਪਹੁੰਚੀ ਇਹੋ ਜਿਹੀ ਕਿ ਉਹਨਾਂ ਨੇ ਵੈਰੀਫਾਈ ਵੀ ਨਹੀਂ ਕਰਨਾ ਚਾਹਿਆ ਵੀ ਬੱਚਾ ਇੱਦਾਂ ਦਾ ਹੈ ਕਿ ਨਹੀਂ। ਉਹਦੀ ਬੈਕ ਹਿਸਟਰੀ ਤਾਂ ਦੇਖੋ, ਉਹਦਾ ਪਿਛਲਾ ਰਿਕਾਰਡ ਤਾਂ ਦੇਖੋ ਵੀ ਕੀ ਹੈ। 13, 12, 13 ਸਾਲ ਤੋਂ ਬੈਸਟ ਟੀਚਰ ਰਿਹਾ ਉਹ, ਬਠਿੰਡੇ ਦੇ ਵਿੱਚ ਪੜ੍ਹਾ ਰਿਹਾ ਉਹ, ਅਲੱਗ ਅਲੱਗ ਬਾਬਾ ਫਰੀਦ ਜੋਬ ਕੀਤੀ ਹੈ, YS college Barnala job ਕੀਤੀ ਹੈ, ਈ ਸਕੂਲ ਬਠਿੰਡਾ ਪੜ੍ਹਾਇਆ ਉਹਨੇ, ਗ੍ਰੇ ਮੈਟਰਸ 'ਚ ਪੜ੍ਹਾਇਆ, ਆਪਣਾ ABCD institute ਸੀ ਉਹਦਾ, 3 ਸਾਲ ਉਹ ਰਨ ਕੀਤਾ। SSP DSP ਤੱਕ ਦੇ ਬੱਚੇ ਉਹਨਾਂ ਕੋਲੋਂ ਪੜ੍ਹ ਕੇ ਫੋਰਨ ਦੇ ਵਿੱਚ ਬੈਠੇ ਨੇ। ਵੀ ਇਹੋ ਜਿਹਾ ਬੱਚੇ ਤੋਂ ਕੀ ਕਸੂਰ ਹੋ ਗਿਆ ਕਿ CIA staff ਚੱਕ ਕੇ ਸਿੱਧਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ ਸਾਡੇ ਬੱਚੇ ਨੂੰ, ਔਰ ਸਾਨੂੰ ਕੋਈ ਇਨਫੋਰਮ ਤੱਕ ਨਹੀਂ, ਸਾਨੂੰ ਪੁੱਛਿਆ ਤੱਕ ਨਹੀਂ ਵੀ ਤੁਹਾਡਾ ਬੱਚਾ ਇਹੋ ਜਿਹਾ। ਸਾਨੂੰ ਇਨਫੋਰਮ ਤਾਂ ਕਰਦੇ, ਕੋਈ FIR launch ਹੁੰਦੀ, ਕੋਈ ਕੁਛ ਹੁੰਦਾ, ਕੋਈ ਪਰਚਾ ਕੱਟਦੇ, ਪਰ ਨਹੀਂ, ਸਿੱਧੀ ਲਾਸ਼ ਸਾਡੇ ਬੱਚੇ ਦੀ ਹਸਪਤਾਲ 'ਚ।
ਤੁਹਾਡੇ ਪੋਤੇ ਨੂੰ ਮੈਂ ਦੇਖ ਰਿਹਾ ਸੀਗਾ, ਹੁਣ ਤਾਂ ਐਂ ਵੈ ਵੀ ਸ਼ਾਇਦ ਉਹਨੂੰ ਪਤਾ ਹੀ ਨਹੀਂ।
ਉਹਨੂੰ ਨਹੀਂ ਪਤਾ ਕੁਛ, ਉਹ ਬੱਚਾ ਹੈ ਜੀ, ਉਹਨੂੰ ਨਹੀਂ ਪਤਾ। ਉਹ ਸਾਨੂੰ ਇੱਦਾਂ ਰੋਂਦਿਆਂ ਦੇਖਦਾ, ਇੱਦਾਂ ਇੰਟਰਵਿਊ ਦਿੰਦੇ ਦੇਖਦਾ, ਗੱਲਬਾਤ ਕਰਦੇ ਦੇਖਦਾ, ਉਹ ਉਹੀ ਗੱਲਾਂ ਬੋਲਦਾ ਰਾਤ ਨੂੰ ਸੁੱਤਾ ਉੱਠ ਕੇ, "हमें न्याय चाहिए, हमें न्याय चाहिए, हमें इंसाफ चाहिए। मेरे पापा को जैसे मारा है करंट लगा लगा के, उन लोगों को भी ऐसे मारो, उन लोगों को भी ऐसे मारो। मेरे पापा का ना करंट लगा के मार दिया।" ਕਿਉਂਕਿ ਜਿਹੜੀ ਰਾਤ ਅਸੀਂ ਦੇਖ ਕੇ ਆਏ ਮਾਰਨਿੰਗ ਨੂੰ, ਤਾਂ ਬੱਚੇ ਨੂੰ ਤਾਂ ਅਸੀਂ 3-4 ਦਿਨ ਤੱਕ ਤਾਂ ਇਹੀ ਕਹਿੰਦੇ ਰਹੇ ਹਾਂ ਕਿ ਪਾਪਾ ਹਸਪੀਟਲ ਮੇਂ ਐਡਮਿਟ ਹੈ, ਚੋਟ ਲੱਗੀ ਹੈ, ਚੋਟ ਲੱਗੀ ਹੈ। ਪਰ ਬੱਚਾ ਕੋਲੇ ਸੁਣਦਾ ਜੀ ਗੱਲਾਂ, ਤੁਹਾਡੇ ਨਾਲ ਕਰ ਰਹੇ ਆ, ਇੱਧਰ ਕਰ ਰਹੇ ਆ, ਉਸ ਗੱਲ ਉਹਦੀ ਗਰੋਇੰਗ ਏਜ ਹੈ, ਉਹਦੀ ਗਰੋਥ ਹੈ ਹਲੇ। ਬੱਚੇ ਨੂੰ, ਬੇਸਮਝ ਬੱਚਾ ਹੈ, ਰਾਤ ਨੂੰ ਸੌਂਦਾ ਨਹੀਂ, "मेरे को पापा की आवाज़ सुननी है, जैसे मेरे को पापा सुलाते थे, मेरे को पापा की आवाज़ सुननी है।"
ਦਾਦੀ, ਪਾਪਾ ਅਬ ਕਭੀ ਨਹੀਂ ਆਏਂਗੇ, ਦਾਦੀ, ਪਾਪਾ ਅਬ ਕਭੀ ਨਹੀਂ ਆਏਂਗੇ।
ਨਰਿੰਦਰ ਦੇ ਤਾਂ ਸੁਪਨੇ ਆਪਣੇ ਵੱਡੇ ਹੋਣੇ ਆ। ਤੁਸੀਂ ਕਿਹਾ ਵੀ ਇੰਸਟੀਚਿਊਟ ਆਪਣਾ ਰਨ ਕਰ ਰਿਹਾ ਸੀ, 3 ਸਾਲ ਹੋ ਗਏ ਸੀ, ਹੋਰ ਵੀ ਅੱਗੋਂ ਇੰਸਟੀਚਿਊਟ ਨੂੰ ਵਧਾਉਣ ਦੇ ਜਾਂ ਹੋਰ ਵੀ ਅਨੇਕਾਂ ਉਹਦੇ ਸੁਪਨੇ ਹੋਣੇ ਆ।
ਬਹੁਤ ਸੁਪਨੇ ਸੀ ਜੀ। ਹੁਣ ਉਹ ਕਹਿ ਰਿਹਾ ਸੀ, ਆਪਣੀ ਵਾਈਫ ਨੂੰ ਕਹਿ ਰਿਹਾ ਸੀ ਵੀ ਹੁਣ ਤੂੰ ਜੌਬ ਨਹੀਂ ਕਰਨੀ, ਤੂੰ ਬਾਹਰ ਨਹੀਂ ਜਾਣਾ, ਤੂੰ ਬੱਚੇ ਨੂੰ ਸੰਭਾਲ, ਕੰਮ ਮੈਂ ਕਰੂੰਗਾ, ਤੂੰ ਨਹੀਂ ਜਾਣਾ, ਤੂੰ ਗਰਮੀ ਹੈ, ਬੱਚੇ ਦੀ ਕੇਅਰ ਕਰ। ਮੈਂ ਤੁਹਾਨੂੰ 1 ਤਰੀਕ ਦਾ, 1 ਜੂਨ ਦਾ ਉਹਦਾ ਬਰਥਡੇ ਹੈ ਜੀ ਬੱਚੇ ਦਾ। ਇੱਕ ਉਹ ਪਲਾਨ ਕਰ ਰਹੇ ਸੀ ਕਿ ਆਪਾਂ ਘੁੰਮ ਕੇ ਆਵਾਂਗੇ ਕਿਤੇ। ਉਹਨੂੰ ਕਹਿੰਦੇ ਸੀ, ਮੈਂ ਤੈਨੂੰ ਨਾ ਸਕੂਟਰ ਲੈ ਕੇ ਦੇਊਂਗਾ, ਸਕੂਟਰ ਲੈ ਕੇ ਦੇਊਂਗਾ ਔਰ ਤੇਰੀ ਮੰਮਾ ਨੂੰ ਵੀ ਸਰਪ੍ਰਾਈਜ਼ ਗਿਫਟ ਦੂੰਗਾ, ਤੇਰੀ ਮੰਮਾ ਕੋ ਵੀ ਸਰਪ੍ਰਾਈਜ਼ ਗਿਫਟ ਦੂੰਗਾ।
ਤੁਸੀਂ ਕਿਹਾ 1 ਜੂਨ ਦਾ ਬਰਥਡੇ ਆ, ਮੈਂ ਜਦੋਂ ਅੰਦਰ ਬੈਠਾ ਗੱਲਾਂ ਸੁਣ ਰਿਹਾ ਸੀ ਤਾਂ ਉਹ ਕਹਿ ਰਹੇ ਸੀਗੇ ਗੱਲ, ਹੁਣ ਉਹੀ ਕਹਿ ਰਿਹਾ ਵੀ 1 ਜੂਨ ਨੂੰ ਸ਼ਾਇਦ ਅਸੀਂ ਸੰਘਰਸ਼ ਲੜੀਏ। ਕਿੱਥੇ ਕੀ ਸੋਚ ਰਹੇ ਸੀ ਤੇ ਕਿੱਥੇ ਹੁਣ ਕਿੱਥੇ?
ਮੇਰੇ ਪਤਾ ਇਹ ਬੱਚੇ ਨੂੰ ਦੇਖੋ ਜੀ, ਇਹ 84 ਪਲੱਸ ਵਾਲੇ, 90 ਵਾਲੇ ਹਾਲਾਤ ਨੇ। ਇਹ ਕਿਡਨੈਪਿੰਗ ਹੋਈ ਬੱਚੇ ਦੀ। ਉਹ ਤੁਸੀਂ ਕਿਸੇ ਵੀ ਏਰੀਏ 'ਚ ਜਾ ਕੇ, ਕਿਸੇ ਵੀ ਬਠਿੰਡੇ ਦੇ ਵਿੱਚੋਂ ਵੀ ਪੁੱਛ ਸਕਦੇ ਹੋ ਕਿ ਉਹ narinderdeep ਕਿੱਦਾਂ ਦਾ ਬੱਚਾ ਸੀ। ਇੱਕ ਬੰਦਾ ਵੀ ਕਹਿ ਦੇਵੇ ਵੀ ਉਹ ਗਲਤ ਸੀ, ਉਹ ਟੈਰਰਿਸਟ ਸੀ, ਉਹ ਗੈਂਗਸਟਰ ਸੀ, ਉਹ ਤਸਕਰ ਸੀ। ਇੱਕ ਬੰਦਾ ਤਾਂ ਕਵੇ ਉਹਦੇ ਬਾਰੇ ਕੁਛ। ਉਹ ਤਾਂ ਉੱਚੀ ਆਵਾਜ਼ 'ਚ ਹੀ ਨਹੀਂ ਸੀ ਬੋਲਦਾ। ਅਸੀਂ ਮਾਂ ਬਾਪ ਹਾਂ, ਅਸੀਂ ਡਾਂਟ ਵੀ ਲੈਂਦੇ ਸੀ ਨਾ, ਕਦੇ ਨਹੀਂ ਸੀ ਬੋਲਦਾ। ਵਾਈਫ ਵੀ ਕੁਛ ਕੁਛ ਕਹਿ ਦੇਣ, ਉਹ ਤਾਂ ਵੀ ਨਹੀਂ ਸੀ ਜਵਾਬ ਦਿੰਦਾ। ਅੱਗੋਂ ਹੱਸ ਕੇ ਜਦੋਂ ਉਹ ਗੁੱਸਾ ਕਰ ਲੈਂਦੇ ਕੋਈ ਵੀ, ਹੋ ਗਏ ਸ਼ਾਂਤ, ਹੋ ਗਏ ਸ਼ਾਂਤ, ਬਸ ਅੱਗੋਂ ਹੱਸ ਕੇ ਦਿਖਾ ਦੇਣਾ। ਕਦੇ ਕਿਸੇ ਨੂੰ ਬੋਲਦਾ ਨਹੀਂ ਸੀ। ਪਰ ਆ ਉਹਦੇ ਨਾਲ ਇੰਨਾ ਮਾੜਾ ਸਲੂਕ ਪੰਜਾਬ ਸਰਕਾਰ ਵੱਲੋਂ, CIA staff ਵੱਲੋਂ, ਕਿ ਉਹਨਾਂ ਨੂੰ ਇੰਨੀਆਂ ਪਾਵਰਸ ਹੈ ਕਿ ਫੜੋ ਤੇ ਬੰਦਾ ਮਾਰ ਦੋ। ਮੈਨੂੰ ਤੇ ਹੁਣ ਆਪਣੀ, ਸਾਡੇ ਪਰਿਵਾਰ ਦੀ ਜਾਂ ਹੋਰ ਵੀ ਜਿਵੇਂ ਤੁਸੀਂ ਤੁਰੇ ਫਿਰਦੇ ਹੋ, ਮੈਨੂੰ ਤਾਂ ਕਿਸੇ ਦੀ ਸੇਫਟੀ ਵੀ ਨਹੀਂ ਲੱਗਦੀ ਕਿ ਆਪਾਂ ਐਂ ਤੁਰ ਫਿਰ ਸਕੀਏ। ਕੋਈ ਪਤਾ ਕਿਹੜੇ ਪੁਲਿਸ ਵਾਲੇ ਕਦੋਂ ਰੋਕ ਕੇ ਗੱਡੀ, ਕਦੋਂ ਆਪਦੀ ਗੱਡੀ ਸੁੱਟ ਕੇ ਲੈ ਜਾਣ, ਕਿਉਂਕਿ ਉਹਨਾਂ ਨੇ ਕਿਹੜਾ ਕੋਈ ਦੇਖਣਾ। ਮੇਰਾ ਬੱਚਾ ਕੋਈ ਇਦਾਂ ਦਾ ਤਾਂ ਨਹੀਂ ਸੀ ਜਿਹੜਾ ਉਹਨੂੰ ਆਏ ਚੁੱਕ ਕੇ ਲੈ ਗਏ ਤੇ ਇੱਕਦਮ ਉਹਨੂੰ ਮੌਤ ਦੇ ਘਾਟ ਉਤਾਰਤਾ।
ਕਿਸੇ ਕ੍ਰਿਮੀਨਲ ਨਾਲ ਵੀ ਕੋਈ ਇੱਦਾਂ ਨਹੀਂ ਕਰਦਾ, ਕ੍ਰਿਮੀਨਲ ਰਿਕਾਰਡ ਵੀ ਹੋਵੇ, ਪਰ
ਦੇਖੋ ਕਿੱਡੇ ਕਿੱਡੇ ਸਮਗਲਰ ਹੈ, ਕਿੱਡੇ ਕਿੱਡੇ। ਦੇਖੋ, ਅਸੀਂ ਤਾਂ ਇਹਨਾਂ ਇਸ ਲਾਈਨ 'ਚ ਨਹੀਂ, ਸਾਨੂੰ ਪਤਾ ਨਹੀਂ, ਕਦੇ ਕਿਸੇ ਬਾਰੇ ਸੁਣਿਆ ਨਹੀਂ। ਨਿਊਜ਼ 'ਚ ਹੀ ਸੁਣਦੇ ਹਾਂ ਵੀ ਨਸ਼ਾ ਤਸਕਰ ਨੇ ਜੀ, ਸਮਗਲਰ ਨੇ ਜੀ, ਗੈਂਗਸਟਰ ਨੇ ਜੀ। ਉਹਨਾਂ ਨਾਲ ਵੀ ਉਹ ਬਾਹਰ ਤੁਰੇ ਫਿਰਦੇ ਆ ਆਰਾਮ ਨਾਲ, ਉਹਨਾਂ ਨੂੰ ਕੋਈ ਡਰ ਨਹੀਂ, ਨਾ ਹੀ ਉਹਨਾਂ ਨੂੰ ਕੋਈ ਫੜਦਾ।
ਜੇ ਫੜ ਵੀ ਲੈਂਦੇ ਆ, ਘੰਟੇ ਬਾਅਦ ਉਹ ਬਾਹਰ ਫੇਰ ਬਾਹਰ ਹੈ। ਤੇ ਤਾਂ ਐਡਾ ਨਾ ਕੋਈ ਐਡੇ ਅਸੀਂ ਤਕੜੇ ਲਾਮ ਵਾਲੇ ਹੈਗੇ ਹਾਂ, ਅਸੀਂ ਤਾਂ ਆਪਦਾ ਰੋਜ਼ੀ ਰੋਟੀ ਕਮਾ ਕਮਾ ਦੇ ਸ਼ੌਕ ਪੂਰੇ ਕਰਨ ਜੋਗਾ, ਬੱਚੇ ਕਮਾ ਰਿਹਾ, ਖਾ ਰਹੇ ਸੀ। ਮੈਂ ਵੀ ਜੋਬ ਕੀਤੀ ਹੈ ਜੀ ਕਾਲਜ ਦੇ ਵਿੱਚ, ਲੈਕਚਰਰ ਸੀ 95% ਏਡਡ ਕਾਲਜ ਦੇ ਵਿੱਚ, ਰਿਟਾਇਰ ਹੋਏ ਹਾਂ। ਅਸੀਂ ਵੀ ਤਾਂ ਸੇਧ ਦਿੰਦੇ ਰਹੇ ਲੋਕਾਂ ਨੂੰ, ਅਸੀਂ ਸੇਵਾ ਨਾਲ ਜੁੜੇ ਹੋਏ ਹਾਂ। ਉਹਦੇ ਫਾਦਰ ਨੇ ਇੱਥੇ ਟਿਕਾਣਾ ਭਾਈ ਜਗਤਾ ਜੀ ਦੇ ਵਿੱਚ ਡਿਸਪੈਂਸਰੀ ਹੈ, ਉਹ ਸੇਵਾ ਕਰ ਰਹੇ ਨੇ। ਮੇਰੇ ਫਾਦਰ ਸੀ, ਉਹ ਵੀ ਇੱਥੇ ਟਿਕਾਣਾ ਭਾਈ ਜਗਤਾ ਜੀ ਵਿੱਚ ਸੇਵਾ ਕੀਤੀ ਉਹਨਾਂ ਨੇ ਵੀ 40 ਸਾਲ। ਸਾਡਾ ਪਰਿਵਾਰ ਬਿਲਕੁਲ ਇਹੋ ਜਿਹਾ ਨਹੀਂ ਸੀ ਤੇ ਅਸੀਂ ਬੱਚੇ ਨੂੰ ਵੀ ਉਹੀ ਸਿੱਖਿਆ ਦਿੱਤੀ ਹੋਈ ਸੀ। ਬੱਚਾ ਵੀ ਉਹਨਾਂ ਕਦਮਾਂ 'ਤੇ ਚੱਲਦਾ ਸੀ। ਫ੍ਰੀ ਬੱਚੇ ਇੰਸਟੀਚਿਊਟ ਦੇ ਵਿੱਚ, ਜੋ ਕੋਈ ਗਰੀਬ ਬੱਚਾ ਵੀ ਹੈ ਤਾਂ ਨਰਿੰਦਰ ਵੀ ਘਰੇ ਆ ਕੇ ਡਿਊਟੀ ਤੋਂ ਬਾਅਦ ਆਨਲਾਈਨ ਕਲਾਸ, ਫੋਰਨ ਦੇ ਵਿੱਚ ਕਲਾਸਿਸ ਲਗਾਉਂਦੇ। ਕੈਨੇਡਾ ਜਿਹੜੇ ਬੱਚੇ ਬੈਠੇ ਆ, ਕੋਈ ਆਸਟ੍ਰੇਲੀਆ ਬੈਠੇ ਆ, ਜਿਨ੍ਹਾਂ ਨੇ ਬੈਂਡ ਲੈਣੇ ਆ ਹੋਰ। ਕਦੇ 2 ਵਜੇ ਉੱਠ ਕੇ ਪੜ੍ਹਾਈ ਜਾਂਦਾ ਰਾਤ ਨੂੰ, ਕਦੇ 5 ਵਜੇ ਸਵੇਰੇ ਉੱਠ ਕੇ ਪੜ੍ਹਾਈ ਜਾਂਦਾ, ਕਦੇ ਜਿਵੇਂ 5:30 ਆ ਗਏ ਤਾਂ 7 ਵਜੇ ਕਲਾਸ ਹੈ। ਅਸੀਂ ਪੂਰਾ ਐਡਜਸਟ ਕਰਦੇ ਰਹੇ ਹਾਂ ਹਰ ਤਰ੍ਹਾਂ ਨਾਲ ਵੀ ਬੱਚਾ ਚਲੋ ਬਿਜ਼ੀ ਹੈ, ਆਪਣਾ ਪੜ੍ਹਾ ਰਿਹਾ ਤਾਂ ਡਿਸਟਰਬ ਨਹੀਂ ਕਰਨਾ। ਬੱਚੇ ਨੂੰ ਵੀ ਸਾਈਡ 'ਤੇ ਲੈ ਜਾਣਾ ਵੀ ਪਾਪਾ ਕੰਮ ਕਰਦੇ ਆ, ਡਿਸਟਰਬ ਨਹੀਂ ਕਰਨਾ। ਤਾਂ ਬੱਚਾ ਵੀ ਤਾਂ ਚਾਹੁੰਦਾ ਸੀ ਵੀ ਪਾਪਾ। ਇਹ ਤਾਂ ਸਾਨੂੰ ਨਿਆਂ ਚਾਹੀਦਾ ਜੀ ਸਾਡੇ ਬੱਚੇ ਨਾਲ, ਸਾਡੇ ਪਰਿਵਾਰ ਨਾਲ। ਤਿੰਨ ਪਰਿਵਾਰਾਂ ਦਾ ਸਾਡਾ ਉਹ ਬੱਚਾ ਸੀ, ਨਾਨਕੇ ਪਰਿਵਾਰ 'ਚ, ਦਾਦਕੇ ਪਰਿਵਾਰ 'ਚ, ਆਪਣਾ ਬੱਚਾ ਇੱਕ ਉਹਦਾ ਆਪਣਾ ਪਰਿਵਾਰ।
ਉਸ ਛੋਟੇ ਜਿਹੇ ਬੱਚੇ ਨੂੰ ਜਿਹਦਾ ਪਿਓ ਚਲਾ ਗਿਆ, ਉਹਨੇ ਸਾਰੀ ਜ਼ਿੰਦਗੀ ਆਪਣੀ
ਸਾਰੀ ਜ਼ਿੰਦਗੀ ਪਿਓ ਨਹੀਂ ਮਿਲੇਗਾ ਉਹਨੂੰ। ਉਹਦਾ ਘਰ ਕੋਈ ਬੱਚੇ ਆਉਂਦੇ ਆ ਨਾ, ਹੁਣ ਫੈਮਲੀਜ਼ ਅਫਸੋਸ ਲਈ ਆ ਰਹੀਆਂ, ਬੱਚਾ ਜੇ ਨਾਲ ਹੈ ਤਾਂ ਉਹਨੂੰ ਪੁੱਛਦੇ, ਤੇਰੇ ਪਾਪਾ ਕਿੱਥੇ ਆ? ਉਹ ਬੱਚਾ ਬਾਂਹ ਫੜ ਕੇ ਆਪਣੇ ਪਾਪਾ ਕੋਲ, ਮੇਰੇ ਪਾਪਾ ਤਾਂ ਮਰ ਗਏ। ਹਲੇ ਉਹਨੂੰ ਮਰਨ ਦਾ ਮਤਲਬ ਭਾਵੇਂ ਨਹੀਂ ਪਤਾ, ਪਰ ਉਹ ਕਹਿੰਦਾ ਮੇਰੇ ਪਾਪਾ ਤਾਂ ਮਰ ਗਏ। ਅਸੀਂ ਕਹਿੰਦੇ ਨਹੀਂ ਬੇਟਾ, ਐ ਨਹੀਂ ਬੋਲਣਾ, ਪਾਪਾ ਪਾਪਾ ਸਟਾਰ ਬਣ ਗਏ, ਮਰੇ ਨਹੀਂ, ਸਟਾਰ ਹੈ। ਕਹਾਂ ਹੈ? ਮੇਰੇ ਕੋ ਤਾਂ ਦਿਖਤੇ ਨਹੀਂ ਹੈ। ਉਹ ਹਨੇਰਾ ਹੁੰਦਾ ਥੋੜਾ, ਉਹਨੂੰ ਕਹਿੰਦੇ ਆ, ਉਹ ਦੇਖੋ ਜੋ ਕੌਣ ਸਾ ਸਟਾਰ ਹੈ जो बेटा, जो ज़्यादा चमक रहा है ना, वो आपके पापा है। ਸਭ ਤੋਂ ਵੱਡੀ ਗੱਲ, ਬੱਚੇ ਨੂੰ ਪਿਓ ਨਹੀਂ ਮਿਲਣਾ ਜੀ, ਸਾਡਾ ਬੱਚਾ ਸਾਨੂੰ ਨਹੀਂ ਮਿਲੇਗਾ।
ਸਾਨੂੰ ਨਿਆਂ ਚਾਹੀਦਾ ਹੈ। ਨਿਆਂ ਦੇ ਵਿੱਚ ਕੀ ਕਰਨਗੇ ਇਹ? ਕੀ ਨਿਆਂ ਦਿੰਦੇ ਇਹ? ਇਹਨਾਂ ਨੇ ਦੇਖੋ FIR law ਜਿਹੜੀ ਦਰਜ ਕਰਾਈ ਹੈ, ਉਹ ਬੰਦੇ ਹਲੇ ਤੱਕ ਅਰੈਸਟ ਨਹੀਂ ਕੀਤੇ। CIA staff ਦੇ ਇਹਨਾਂ ਨੂੰ ਪਤਾ ਨਹੀਂ, ਜਦੋਂ ਕਿ ਨਾਮ ਦਰਜ ਹੈ ਵਿੱਚ ਬੰਦੇ ਦਾ, ਅਵਤਾਰ ਸਿੰਘ ਤਾਰੀ ਕੇ ਕੀ ਹੈ ਨਾਮ ਉਹਦਾ। ਕਿ ਮੈਂ ਇਹ ਇਹੋ ਜਿਹਾ ਕਾਨੂੰਨ ਹੈ ਇਹਨਾਂ ਦਾ, ਇਹ ਫੜ ਨਹੀਂ ਸਕਦੇ ਉਸ ਬੰਦੇ ਨੂੰ। ਔਰ ਤਿੰਨ ਬੰਦੇ ਹੋਰ ਇਹ ਨਾਲ ਐਡ ਕਰਾ ਕੇ ਲੈ ਗਏ ਰਾਤ ਨੂੰ 11:30 ਵਜੇ, ਜਿਵੇਂ ਕਿ ਉਹਨਾਂ ਦੱਸਿਆ ਸਪੀਚ ਦੇ ਵਿੱਚ ਉਹਦੇ ਫਾਦਰ ਨੇ। ਤਾਂ ਵੀ ਇਹ ਕਾਨੂੰਨ ਆਮ ਜਨਤਾ ਲਈ ਹੈ ਨਾ, ਪੁਲਿਸ ਲਈ ਆਪਣੇ ਲਈ ਕੋਈ ਕਾਨੂੰਨ ਨਹੀਂ ਹੈ, ਆਮ ਜਨਤਾ ਲਈ ਕਾਨੂੰਨ ਹੈ ਕਿ ਤੁਰੇ ਜਾਂਦੇ ਬੰਦੇ ਨੂੰ ਅਰੈਸਟ ਕਰੋ ਔਰ ਗੋਲੀਆਂ ਮਾਰ ਕੇ, ਟੌਰਚਰ ਕਰਕੇ ਮਾਰ ਦਿਓ ਤੁਸੀਂ। ਕੋਈ ਆਪਦੇ ਇਹਨਾਂ ਦੇ ਗੈਂਗਸਟਰ ਆ ਜਿਹੜੇ ਫੜਦੇ ਆ, ਜਿਨ੍ਹਾਂ ਨੂੰ ਛੱਡਣਾ ਹੁੰਦਾ, ਉਹਨਾਂ ਦੇ ਪੈਰਾਂ 'ਚ ਗੋਲੀਆਂ ਮਾਰਦੇ ਆ, ਕੋਈ ਛਾਤੀ 'ਚ ਨਹੀਂ ਲਾਉਂਦੇ। ਉਹ ਵੀ ਜ਼ਮੀਨ 'ਤੇ ਵੱਜਦੀ ਹੈ ਗੋਲੀ ਤੇ ਉਹ ਸਹੀ ਹੈ, ਗੋਲੀਆਂ ਵੱਜ ਗਈਆਂ ਜੀ, ਠੀਕ ਹੈ। ਔਰ ਜਿਹੜਾ ਮੁੰਡਾ ਬੋਲ ਵੀ ਰਿਹਾ ਹੈ, ਉਹ ਅਸੀਂ ਉਹਦੇ 'ਤੇ ਪਰਚਾ ਕਿਉਂ ਪਾਇਆ? ਉਹਦੇ ਤੋਂ ਲੱਗਦਾ ਬੋਲਣ ਤੋਂ? ਉਹ ਇੱਕ ਤਾਂ ਉਹ ਭੱਜ ਗਿਆ, ਚਾਬੀ ਵੀ ਲੈ ਗਿਆ ਕਾਰ ਦੀ, ਔਰ ਦੂਜਾ ਉਹ ਕਿੰਨੀ ਵਧੀਆ ਬੋਲ ਰਿਹਾ, ਪੂਰੀ ਹਿਸਟਰੀ ਦੱਸ ਰਿਹਾ ਉਹ। ਪਰ ਅਸੀਂ ਫਿਰ ਵੀ ਉਹਦੇ ਥੈਂਕਫੁਲ ਇਸ ਲਈ ਹਾਂ ਕਿ ਚਲੋ ਉਹਨੇ ਇੰਨਾ ਇਨਫੋਰਮ ਤੇ ਕੀਤਾ ਸਾਨੂੰ, ਰਸਤਾ ਤਾਂ ਦੇਤਾ ਵੀ ਤੁਹਾਡੇ ਬੱਚੇ ਨਾਲ ਆਹ ਕੁਛ ਹੋਇਆ। ਪਰ ਅਸੀਂ ਉਹਨੂੰ ਰਿਕੁਐਸਟ ਵੀ ਕੀਤੀ ਹੈ ਕਿ ਬੱਚੇ, ਜੇ ਸਾਡੇ ਬੱਚੇ ਨਾਲ ਹੋਇਆ ਤੂੰ ਸਾਨੂੰ ਦੱਸ ਤਾਂ ਸਹੀ, ਆ ਕੇ ਮਿਲ ਤਾਂ ਸਹੀ ਵੀ ਕਾਰਨ ਕੀ ਬਣਿਆ ਨਰਿੰਦਰਦੀਪ ਨੂੰ ਇਸ ਤਰ੍ਹਾਂ ਉਹਨਾਂ ਨੇ ਟੌਰਚਰ ਦੇ ਕੇ ਮਾਰਿਆ, ਉਹਦਾ ਕਾਰਨ ਕੀ ਬਣਿਆ, ਕੀ ਮਿਲਿਆ ਉਹਦੇ ਤੋਂ, ਉਹੀ ਦੱਸ ਸਕਦਾ। ਤੇ ਉਹ ਮਿਲੇ ਸਾਨੂੰ ਆ ਕੇ। ਅਸੀਂ ਕਹਿੰਦੇ ਸਾਡੀ ਤਾਂ ਉਹਨੂੰ ਵੀ ਬਾਰ-ਬਾਰ ਇਹੀ ਅਪੀਲ ਹੈ ਤਾਂ ਕਿ ਅਸੀਂ ਨਿਆਂ ਸੌਖਾ ਲੈ ਸਕੀਏ, ਉਹ ਸਾਡੇ ਨਾਲ ਖੜ੍ਹੇ ਆ ਕੇ। ਪਰ ਉਹ ਵੀ ਨਹੀਂ ਆਇਆ, ਨਹੀਂ ਆ ਰਿਹਾ।
ਤੁਹਾਨੂੰ ਵੀ ਤਾਂ ਡਰ ਹੋਊਗਾ। ਲੱਗਦਾ ਇਸ ਤਰੀਕੇ ਨਾਲ ਕਦੇ ਨਿਆਂ ਦੀ ਮੰਗ ਕਰਨੀ ਪੈਣੀ ਸੀ, ਕਦੇ ਸੋਚਿਆ ਸੀਗਾ?
ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਸਾਡੇ ਹੱਸਦੇ ਵਸਦੇ ਪਰਿਵਾਰ 'ਚ ਵੀ ਆਹ ਕੁਛ ਹੋ ਸਕਦਾ। ਅਸੀਂ ਸਿੰਪਲ ਜਿਹੇ ਬੰਦੇ, ਆਪਦਾ ਸੱਚਾਈ ਦੇ ਰਾਹ 'ਤੇ ਚੱਲਣ ਵਾਲੇ, ਇਮਾਨਦਾਰ। ਇਹ ਮੈਂ ਆਪਣੇ ਮੂੰਹੋਂ ਨਹੀਂ ਕਹਿ ਰਹੀ, ਇਹ ਜਿਹਦੇ ਨਾਲ ਵੀ ਤੁਸੀਂ ਗੱਲ ਕਰੋਗੇ ਤੁਹਾਨੂੰ ਆਸ ਪੜੋਸ, ਮੰਡੀ ਵਾਲੇ, ਸਾਡੇ ਇਲਾਕੇ ਵਾਲੇ, ਜੋ ਸਟੂਡੈਂਟਸ ਪੜ੍ਹ ਕੇ ਗਏ ਆ, ਤੁਸੀਂ ਮੰਨੋਗੇ ਨਹੀਂ, ਜੋ ਅਫਸੋਸ ਲਈ ਆ ਰਹੇ ਆ ਸਟੂਡੈਂਟ, ਆ ਕੇ ਮੱਥਾ ਟੇਕਦੇ, ਸਰ ਤੋਂ ਅਸੀਂ ਪੜ੍ਹੇ ਆ, ਸਰ ਤੋਂ ਅਸੀਂ ਪੜ੍ਹੇ ਆ। ਮੈਂ ਬੇਟੀ ਨੂੰ ਪੁੱਛਦੀ ਹਾਂ, ਇਹ ਸਟੂਡੈਂਟ ਹੈ? ਉਹ ਕਹਿੰਦੇ ਮੈਮ ਸਰ ਇੰਨੇ ਅੱਛੇ ਸੀ। ਹੁਣ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਇਆ, ਸਾਨੂੰ ਤੇ ਨਹੀਂ ਨਾ ਪਤਾ, ਪਰ ਆ ਰਹੇ ਆ ਬੱਚੇ, ਢੇਰਾਂ ਦੇ ਢੇਰ ਆ ਰਹੇ ਆ ਬੱਚੇ।
ਸਾਡੇ ਨਾਲ ਬਹੁਤ ਧੱਕਾ ਹੋਇਆ, ਸਾਨੂੰ ਨਿਆਂ ਚਾਹੀਦਾ ਜੀ, ਸਾਨੂੰ ਨਿਆਂ ਚਾਹੀਦਾ। ਮੈਂ ਬੱਚੇ ਨੂੰ ਪਾਪਾ ਕਿੱਥੋਂ ਦੇਵਾਂ? ਛੋਟੇ ਬੱਚੇ ਨੂੰ ਪਾਪਾ ਕਿੱਥੋਂ ਦੇਵਾਂ? ਉਹਨਾਂ ਨਿਰਦਈਆਂ ਨੇ ਇੰਨਾ ਨਹੀਂ ਸੋਚਿਆ ਕਿ ਉਹ ਆਪਦੇ ਬੱਚਿਆਂ ਲਈ ਪੈਸੇ ਕਮਾ ਰਹੇ ਆ, ਆਪਦੇ ਬੱਚਿਆਂ ਲਈ ਨੌਕਰੀਆਂ ਕਰ ਰਹੇ ਆ, ਨੌਕਰੀਆਂ ਤੇ ਆ ਕੇ ਦੂਜਿਆਂ ਨੂੰ ਤਸੀਹੇ ਟੌਰਚਰ ਕਰ ਕਰਕੇ ਮਾਰ ਰਹੇ ਆ। ਤਾਂ ਇਹ ਵੀ ਕਿਸੇ ਦਾ ਪਿਓ ਹੋਊਗਾ, ਇਹਦਾ ਵੀ ਘਰ ਪਰਿਵਾਰ ਹੋਊਗਾ, ਉਹਨਾਂ ਨੇ ਇਹ ਨਹੀਂ ਸੋਚਿਆ ਇੰਨਾ ਟੌਰਚਰ।
ਤਾਂ ਇਹ ਉਸ ਮਾਂ ਨਾਲ ਗੱਲ ਕੀਤੀ ਅਸੀਂ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਆ। ਤਾਂ ਹੁਣ ਜ਼ਿਆਦਾ ਗੱਲਾਂ ਨਹੀਂ ਕਰੂੰਗਾ, ਬਸ ਇਹੀ ਕਵਾਂਗਾ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਮਿਲ ਸਕੇ ਤੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਰੁਕ ਸਕਣ। ਹੋਰ ਵੀ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਉਮੀਦ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।